ਜੀ ਰਾਣਾ ਜੀ ਆਏ ਆ punjab ਤੋਂ, ਪੁਨੀਆ ਤੋਂ, ਇੰਗਲੈਂਡ ਦੇ ਵਿੱਚ, ਤੇ ਨਾਗਰਾ ਜੀ ਸਾਡੇ ਬਹੁਤ ਹਰਮਨ ਪਿਆਰੇ ਮਿੱਤਰ ਵੀ ਆ ਤੇ ਇਹ ਗਾਉਂਦੇ ਵੀ ਬਹੁਤ ਵਧੀਆ।
ਹੋਰ ਜਿੰਦਰ ਭਾਜੀ, ਕੀ ਹਾਲ ਚਾਲ ਹੈ ਪਹਿਲਾਂ ਤਾਂ?
ਤੁਹਾਡਾ ਹਾਲ ਚਾਲ ਮੈਂ ਜਾਣਨ ਲਈ ਦੂਰੋਂ ਦੇਖ ਲਓ ਕਿੱਥੋਂ ਆਇਆ, ਹੈ ਨਾ?
ਵਾਕਿਆ ਸਹੀ ਗੱਲ ਹੈ, 1.5 ਘੰਟਾ ਟ੍ਰੇਨ ਚ ਲਾ ਕੇ ਫੇਰ ਤੁਸੀਂ।
ਹਾਂਜੀ, ਤੇ ਮੈਂ ਭਾਈ ਸਾਹਿਬ ਦੇ ਦਰਸ਼ਨ ਕਰਨ ਆਇਆ ਸੀ ਤੇ ਨਾਲੇ ਮੈਂ ਕਿਹਾ ਇਹਨਾਂ ਦੇ ਕੋਲ ਵਧਾਈਆਂ ਲਈਏ।
ਹਾਂਜੀ,
ਅੱਜ ਦੱਸੋ ਵੀ ਸਪੈਸ਼ਲ ਦਿਨ ਕਿਹੜਾ?
ਡਾਕਟਰ ਅੰਬੇਦਕਰ ਸਾਹਿਬ ਦਾ ਅੱਜ ਜਨਮ ਦਿਨ, ਇਹ ਸਾਰਿਆਂ ਤੋਂ ਵੱਡਾ ਉੱਤਮ ਦਿਨ ਆ ਜੀ।
ਆਏ ਹਾਏ ਹਾਏ, 14 ਅਪ੍ਰੈਲ 1891 ਦੇ ਵਿੱਚ ਡਾਕਟਰ ਅੰਬੇਡਕਰ ਜੀ ਦਾ ਅਸੀਂ ਕਹਿੰਦੇ ਅਵਤਾਰ ਧਾਰਿਆ,
ਜੀ ਹਾਂਜੀ,
ਅਵਤਾਰ।
ਅਵਤਾਰ ਧਾਰਿਆ।
ਹਾਂ ਅਵਤਾਰ, ਹਾਂਜੀ
ਅਵਤਾਰ ਸਾਡੇ ਲਈ ਜਿਹੜਾ ਜਿਹੜਾ ਉਹਨਾਂ ਨੇ ਕੁਛ ਕੀਤਾ, ਅਸੀਂ ਸ਼ਬਦਾਂ ਦੇ ਵਿੱਚ ਜੇ ਬਿਆਨ ਕਰ ਲਈਏ ਤਾਂ ਜਨਮ ਹੀ ਲੱਗ ਜਾਣਾ।
ਜੀ ਜੀ। ਇਹਨਾਂ ਦਾ ਮੈਂ ਦੱਸ ਦਵਾਂ, ਇਹਨਾਂ ਦਾ ਮੈਂ ਦੱਸ ਦਵਾਂ, ਵੈਸੇ ਦਿਲਾਵਰ ਰਾਣਾ ਉਹਨੂੰ ਘੱਟ ਜਾਣਦੇ ਆ।
ਇਹਨਾਂ ਬਾਰੇ ਦੱਸੋ ਭਾਈ ਸਾਹਿਬ ਬਾਰੇ। ਹਾਂਜੀ, ਹਾਂ, ਹਾਂਜੀ, ਰਾਣਾ,
ਇਹ ਰਾਣਾ ਪੂਨੀਆ ਵਾਲਾ ਮਿਊਜ਼ਿਕ ਡਾਇਰੈਕਟਰ ਵਿਦ ਕੰਪੋਜ਼ਰ, ਜਿਹੜੇ ਕੰਪੋਜ਼ ਵੀ ਆਪ ਕਰਦੇ।
ਹਾਂਜੀ ਹਾਂਜੀ, ਹਾਏ ਹਾਏ। ਤੇ ਇਹ ਰਾਣਾ, ਹਾਂਜੀ
ਇਹ ਅੱਜ ਦੇ ਨਹੀਂ, ਮੇਰੇ ਖਿਆਲ ਹੈ ਕਿ
ਭਾਜੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਗਿਣਤੀ 'ਚ ਨਹੀਂ ਹੋਣੇ, ਗਿਣਤੀ 'ਚ ਨਹੀਂ ਹੋਣੇ।
40, 45 ਸਾਲ ਤਾਂ ਹੋ ਗਏ ਹੁਣ, ਇੰਨੇ ਕੁ ਰੱਖ ਲਓ।
40, 45 ਸਾਲ।
ਹਾਂਜੀ
ਹੋ ਗਿਆ, ਹੋ ਗਿਆ, ਹੋ ਗਿਆ। ਹਾਂਜੀ,
ਤੇ ਭਾਜੀ ਤੁਹਾਡਾ ਤਾਂ ਪਹਿਲਾਂ ਬਹੁਤ ਬਹੁਤ welcome ਆ।
ਹਾਂਜੀ,
ਤੁਸੀਂ ਲੰਡਨ ਦੇ ਵਿੱਚ,
ਤੁਹਾਡਾ ਵੀ ਬਹੁਤ ਧੰਨਵਾਦ ਜੀ, ਤੁਸੀਂ ਐਡੀ ਦੂਰੋਂ ਚੱਲ ਕੇ ਆਏ ਹੋ ਸਾਡੇ ਕੋਲ।
ਲੰਡਨ ਦੇ ਵਿੱਚ ਤੁਸੀਂ ਆਏ ਆ, ਆ ਕੇ ਤੁਸੀਂ ਆਪਣੇ ਜਿਹੜੇ ਵਿਚਾਰ ਵੀ ਸਾਂਝੇ ਕਰ ਰਹੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਬਾ ਸਾਹਿਬ ਬਾਰੇ ਤੁਸੀਂ ਕੁਛ ਦੱਸੋ,
ਬਾਬਾ ਸਾਹਿਬ ਦਾ ਜੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦਾ ਤਾਂ ਅਸੀਂ ਦੇਣ ਹੀ ਨਹੀਂ ਦੇ ਸਕਦੇ।
ਥੋੜ੍ਹਾ ਉੱਚੀ ਬੋਲ ਕੇ ਦੱਸਿਓ ਭਾਜੀ। ਹਾਂਜੀ,
ਬਾਬਾ ਸਾਹਿਬ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਹਾਂ,
ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ, ਇੰਨੇ ਸੰਘਰਸ਼ ਕੀਤੇ ਆ, ਪਰਿਵਾਰ ਵਾਰ ਦਿੱਤਾ ਉਹਨੇ ਸਾਡੀ ਕੌਮ ਦੀ ਖਾਤਰ, ਤੇ ਜਿਹੜਾ ਸਾਰੇ ਅਧਿਕਾਰ ਜੋ ਸੀ ਉਹ ਸਾਨੂੰ ਹੱਕ ਜਿਹੜੇ ਸਾਡੇ ਲੈ ਕੇ ਦਿੱਤੇ ਬਾਬਾ ਸਾਹਿਬ ਜੀ ਨੇ, ਅਸੀਂ ਉਹਨਾਂ ਨੂੰ ਕਿਵੇਂ ਭੁਲਾ ਸਕਦੇ ਹਾਂ?
ਹਾਂਜੀ ਹਾਂਜੀ ਜੀ, ਹਾਂਜੀ,
ਸੋ ਅੱਜ ਉਹਨਾਂ ਦਾ ਜਨਮ ਦਿਨ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉਹ ਤਾਂ ਇੱਕ ਮਸੀਹਾ ਹੈ,
ਤਾਂ ਜੀ
ਸਾਡੇ ਕੌਮ ਦੇ ਮਸੀਹਾ
ਮਸੀਹਾ ਸਾਡੇ।
ਕਹਿੰਦਾ ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਮੈਥੋਂ ਸ਼ਬਦਾਂ ਦੀ ਥੁੜ ਰਹਿੰਦੀ ਹੈ।
ਹਾਂ ਜੀ
ਇਹ ਗੱਲ ਜਿਹੜਾ ਲਿਖਾਰੀ ਹੈ ਨਾ, ਉਹ ਜਦੋਂ ਲਿਖਣ ਲੱਗਦਾ ਇਹੋ ਜਿਹੇ ਰਹਿਬਰਾਂ ਬਾਰੇ, ਤੇ ਉਹ ਫਿਰ ਇਹ ਗੱਲ ਕਹਿੰਦਾ ਵੀ ਮੇਰੇ ਕੋਲ ਜਿਹੜੇ ਸ਼ਬਦ ਆ ਨਾ
ਜੀ ਜੀ ਹਾਂਜੀ
ਉਹ ਹੈ ਨਹੀਂ।
ਉਹ ਹੈ ਨਹੀਂ, ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮ।
ਜੀ ਹਾਂਜੀ।
1800 ਰਾਣਾ ਭਾਜੀ 1891 ਦੇ ਵਿੱਚ ਜਨਮ ਲਿਆ ਤੇ 1956 ਦੇ ਵਿੱਚ, 6 ਦਸੰਬਰ 1956 'ਚ ਦੁਨੀਆ ਦੇ ਵਿੱਚ ਲੋਕਾਂ ਲਈ ਚਲੇ ਗਏ, ਪਰ ਸਾਡੇ ਲਈ ਅੱਜ ਤੱਕ ਵੀ ਉਹ ਉੱਦਾਂ ਹੀ ਆ।
ਹਾਂਜੀ ਜੀ, ਹਾਂਜੀ ਹਾਂਜੀ ਸਾਡੇ ਲਈ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਸਾਡੇ ਲਈ ਇੱਦਾਂ ਹੀ ਰਹੇ ਨੇ ਜੀ, ਕਿਉਂਕਿ ਸਾਡਾ ਰੋਲ
ਹਾਂ
ਇਹ ਸਦਾ ਹੀ।
ਮਾਡਲ ਰਿਹਾ, ਸਾਡੇ ਲਈ ਤਾਂ ਇੱਦਾਂ ਰਹਿਣਾ ਜੀ।
ਹਾਂ, ਜਿੱਦਾਂ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਜੀ ਭਾਜੀ।
ਅਤੇ ਤੁਹਾਡੇ ਨਾਲ ਅੱਜ ਗੱਲ ਕਰਕੇ ਬੜਾ ਮੈਨੂੰ ਕਹਿ ਲਓ ਵੀ ਮਾਣ ਮਹਿਸੂਸ ਹੁੰਦਾ ਵੀ ਤੁਸੀਂ ਵਧੀਆ ਸਾਡੇ ਕਮਿਊਨਿਟੀ ਦੇ ਵੀ ਆ ਅਤੇ ਸਾਡੇ punjab ਦੇ ਵਿੱਚ ਜਿੱਦਾਂ ਕਹਿ ਲਓ ਵੀ ਜੇ punjab ਦੇ ਵਿੱਚ ਗੀਤ ਨਾ ਹੋਣ, ਸੰਗੀਤ ਨਾ ਹੋਣ।
ਹਾਂਜੀ ਹਾਂਜੀ ਹਾਂਜੀ
ਇਹਨਾਂ ਨੇ ਕਾਫੀ ਗੀਤ ਕੀਤੇ ਬਾਬਾ ਸਾਹਿਬ ਦੇ।
ਹਾਂਜੀ ਹਾਂਜੀ
ਅੱਛਾ ਜੀ, ਚਲੋ ਹੁਣ ਆਪਾਂ ਫਿਰ ਇਹਨਾਂ ਤੋਂ ਲੈਂਦੇ ਹਾਂ ਗੱਲਬਾਤ।
ਹਾਂਜੀ ਜੀ,
ਜੀ।
ਧੰਨਵਾਦ ਜੀ।
ਧੰਨਵਾਦ। ਮੇਰੇ ਨਾਲ ਉਸਤਾਦਾਂ ਦੇ ਉਸਤਾਦ ਰਾਣਾ ਪੂਨੀਆ ਵਾਲਾ, ਜਿਹੜੇ ਕਿ ਮੇਰਾ ਸਾਥ ਦੇ ਰਹੇ ਨੇ ਗਾਉਣ 'ਚ ਵੀ, ਵਜਾਉਣ 'ਚ ਵੀ, ਤੇ ਅਸੀਂ ਇੱਕ ਸ਼ੇਰ ਦੀ ਸ਼ੁਰੂਆਤ ਕਰ ਰਹੇ ਹਾਂ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਜਿਸ ਕੌਮ ਦੇ ਮਰਦ ਦਲੇਰ ਹੁੰਦੇ, ਉਹ ਕੌਣ ਪੁੱਛਦਾ ਕਾਮਾਂ ਤੇ ਕੁੱਤਿਆਂ ਨੂੰ, ਤੇ ਬੰਦ ਪਿੰਜਰਿਆਂ ਦੇ ਵਿੱਚ ਸ਼ੇਰ ਹੁੰਦੇ, ਤੇ ਬੰਦ ਪਿੰਜਰਿਆਂ ਦੇ ਵਿੱਚ ਸ਼ੇਰ ਹੁੰਦੇ। ਜੀ ਸਾਡੇ ਵੱਲੋਂ, ਰਾਣਾ ਭਾਜੀ ਵੱਲੋਂ, ਮੇਰੇ ਵੱਲੋਂ ਤੁਹਾਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈਆਂ ਹੋਣ ਸਾਰੇ ਜਗਤ ਨੂੰ
ਸਾਡੇ ਮਹਾਰਾਜ, ਸਾਡੇ ਕੋਲ ਅੱਜ ਰਾਣਾ ਭਾਜੀ ਇੰਡੀਆ ਤੋਂ ਆਏ ਆ, ਨਾਗਰਾ ਜੀ ਸਾਡੇ ਇੰਗਲੈਂਡ ਦੇ ਵਿੱਚ ਰਹਿੰਦੇ ਆ ਅਤੇ ਇਹਨਾਂ ਦਾ ਜਿਹੜਾ ਕਹਿ ਲਓ ਵੀ ਅੱਜ ਬਾਬਾ ਸਾਹਿਬ ਦੇ ਜਨਮ ਦਿਨ 'ਤੇ ਇੱਕ ਦੋਨਾਂ ਦਾ ਮੁਲਾਕਾਤ ਹੋਈ ਆ, ਇਕੱਠੇ ਹੋਏ ਆ।
ਜੀ।
ਅਤੇ ਮੇਰੀ ਆਪਣੀ ਇੱਕ ਮਤਲਬ ਇੱਛਾ ਹੁੰਦੀ ਸੀ ਵੀ ਜਦੋਂ ਰਾਣਾ ਭਾਜੀ ਇੰਗਲੈਂਡ ਦੇ ਵਿੱਚ ਆਉਣਗੇ ਅਤੇ ਅਸੀਂ ਇਹਨਾਂ ਦੇ ਕੋਲ ਕੁਛ ਨਾ ਕੁਛ ਸੁਣਾਂਗੇ।
ਜੀ ਜੀ,
ਅਤੇ ਬਾਕੀ ਜਿਹੜੀ ਤੁਸੀਂ ਅੱਜ ਬਾਬਾ ਸਾਹਿਬ ਦੇ ਜਨਮ ਦਿਨ 'ਤੇ ਵਧਾਈ ਦਿੱਤੀ ਆ, ਇੱਕ ਸਮਾਜ ਨੂੰ ਬੇਨਤੀ ਆ ਕਿ ਤੁਸੀਂ ਬਾਬਾ ਸਾਹਿਬ ਦਾ ਜਨਮ ਦਿਨ ਜਿੰਨਾ ਤੁਸੀਂ ਪਿਆਰ ਕਰਦੇ ਹੋ ਸਾਰੇ ਦੁਨੀਆ 'ਚ ਮਨਾ ਰਹੇ ਆ, ਜਿੱਥੇ ਜਿੱਥੇ ਵੀ ਕੋਈ ਆ।
ਜੀ
ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ, ਪੜ੍ਹੋ। ਸਾਡੇ ਸਮਾਜ ਦੇ ਬੱਚੇ ਬਾਬਾ ਸਾਹਿਬ ਦੀ ਇਹ ਗੱਲ ਮੰਨ ਗਏ, ਪੜ੍ਹ ਗਏ ਬਹੁਤ, ਅਤੇ ਪੜ੍ਹ ਕੇ ਸੰਘਰਸ਼ ਵੀ ਕਰ ਰਹੇ ਆ।
ਜੀ।
ਜਿੰਨਾ ਵੀ ਸੰਘਰਸ਼ ਹੋ ਰਿਹਾ ਅਸੀਂ ਕਰ ਰਹੇ ਹਾਂ। ਅਤੇ ਦੂਜੀ ਗੱਲ ਆ, ਅਸੀਂ ਜਿਹੜਾ ਮੰਨ ਲਓ ਤੀਜਾ ਜਿਹੜਾ ਸਾਡਾ ਇੱਕ ਬਾਬਾ ਸਾਹਿਬ ਦਾ ਤੀਜਾ ਮਿਡਲ ਵਾਲਾ ਜਿਹੜਾ ਉਪਦੇਸ਼ ਆ, ਉਹ ਵੀ ਸਾਨੂੰ ਉਹ 'ਤੇ ਚੱਲਣਾ ਚਾਹੀਦਾ ਵੀ ਰਾਜਨੀਤੀ ਜਿਹੜਾ ਸਾਡਾ ਸੰਗਠਨ ਆ, ਅਸੀਂ ਇਕੱਠੇ ਹੋ ਕੇ ਇੱਕ ਰਾਜਨੀਤੀ ਨੂੰ ਮੰਨ ਲਓ ਜਿਹੜੀ ਸਾਡੀਆਂ ਜੜ੍ਹਾਂ ਮਜ਼ਬੂਤ ਕਰੀਏ ਜੀ।
ਉਹਨੂੰ ਮਜ਼ਬੂਤ ਕਰੀਏ, ਹਾਂ, ਬੱਚਿਆਂ ਨੂੰ
ਉਹ ਬਹੁਤ ਜ਼ਰੂਰੀ ਹੈ
ਉਹ ਬਹੁਤ।
ਅੱਗੇ ਪੜ੍ਹਾਈਏ, ਮਜ਼ਬੂਤ ਕਰੀਏ ਜਿਹੜਾ।
ਅਤੇ ਰਾਣਾ ਭਾਜੀ, ਤੁਸੀਂ ਤਾਂ ਬਹੁਤ ਪੁਰਾਣੇ ਮੰਨ ਲਓ ਇਸ ਪਾਰਟੀ ਦੇ ਨਾਲ ਵੀ ਆ ਬਾਬਾ ਸਾਹਿਬ ਨਾਲ?
ਜੀ। ਮੈਂ ਤਾਂ ਪਹਿਲਾਂ ਤੋਂ ਹੀ ਇਸ ਪਾਰਟੀ ਦੇ ਨਾਲ ਹੀ, ਬੀਐਸਪੀ ਦੇ ਨਾਲ ਹੀ ਹਾਂ।
ਅੱਛਾ ਜੀ, ਤੁਹਾਡਾ
ਜਦ ਦੀ ਵੋਟ ਬਣੀ ਹੈ, ਜਦ ਦੀ ਮੈਂ ਕਿਸੇ ਹੋਰ ਪਾਰਟੀ ਦਾ ਨਿਸ਼ਾਨ ਹੀ ਨਹੀਂ ਦੀਂਹਦਾ ਹੁੰਦਾ ਮੈਨੂੰ।
ਠੀਕ ਹੈ ਜੀ।
ਬਗੈਰ ਹਾਥੀ ਤੋਂ।
ਧੰਨਵਾਦ ਤੁਹਾਡਾ ਬਹੁਤ ਬਹੁਤ। ਆਪਣੀ ਆਪਣੀ ਤੁਹਾਡੀ ਜਿੱਦਾਂ ਸੋਚ ਆ।
ਹਾਂਜੀ।
ਬਾਬਾ ਸਾਹਿਬ ਨੇ ਇਹੀ ਗੱਲ ਕਹੀ ਸੀ, ਭਾਈ ਜਿੱਥੇ ਗੁਲਾਮਾਂ ਨੂੰ ਪਤਾ ਲੱਗ ਜਾਵੇ ਤੁਸੀਂ ਗੁਲਾਮ ਆ, ਕਹਿੰਦਾ ਉੱਥੇ ਤੁਹਾਨੂੰ ਉਹਨਾਂ ਨੇ ਆਪਣੇ ਆਪੇ ਆਪਣੀ ਗੁਲਾਮੀ ਤੋਂ ਮੁਕਤ ਹੋ ਜਾਣਾ, ਪਰ ਦੱਸਣ ਦੀ ਲੋੜ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਜਿਨ੍ਹਾਂ ਨੂੰ ਗੁਲਾਮਾਂ ਨੂੰ ਦੱਸ ਦਿਓ ਤੁਸੀਂ ਗੁਲਾਮ ਹੈ ਨਾ, ਕਈ ਗੁਲਾਮਾਂ ਨੂੰ ਇਹ ਪਤਾ ਵੀ ਸ਼ਾਇਦ ਇੱਦਾਂ ਹੀ ਸਾਡਾ ਜੰਮੇ ਇੱਦਾਂ ਹੀ ਆ, ਵੀ ਸ਼ਾਇਦ ਬਾਕੀ ਵੀ ਦੁਨੀਆ 'ਚ ਇਹੀ ਹਾਲ ਆ। ਜਿੱਦਣ ਉਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਗੁਲਾਮ ਹੈ ਨਾ, ਉੱਦਣ ਉਹਨੇ ਗੁਲਾਮੀ ਦੀਆਂ ਜੰਜੀਰਾਂ ਜਿਹੜੀਆਂ ਮਾਨਸਿਕ ਤੌਰ 'ਤੇ ਉਹਨੇ ਆਪਣੇ ਆਪ ਤੋੜ ਦੇਣੀਆਂ।
ਕੋਸ਼ਿਸ਼ ਕਰਦਾ ਫਿਰ ਬੰਦਾ ਤੋੜਨ ਦੀ।
ਹਾਂ, ਤੁਸੀਂ ਬਹੁਤ ਵਧੀਆ ਉਪਦੇਸ਼ ਦਿੱਤਾ ਤੁਹਾਡਾ। ਨਾਗਰਾ ਸਾਹਿਬ, ਤੁਹਾਨੂੰ ਤਾਂ ਅਸੀਂ ਜਿੱਥੇ ਤੁਸੀਂ ਸੋਚਦੇ ਵੀ ਨਹੀਂ, ਕਹਿੰਦੇ ਇੱਥੇ ਖੜ੍ਹ ਕੇ ਵੀ ਗਵਾ ਲੈਣਾ।
ਜੀ, ਜੀ, ਜੀ।
ਤੇ ਉੱਥੇ ਤੁਹਾਨੂੰ ਅਸੀਂ ਖੜ੍ਹਾ ਕਰ ਲਿਆ, ਤੁਸੀਂ ਇੰਨਾ ਹੀ ਮਤਲਬ ਪ੍ਰੇਮ 'ਚ ਆ ਕੇ ਕਹਿੰਦੇ ਯਾਰ ਇਹਨਾਂ ਦਾ ਕਹਿਣਾ ਨਹੀਂ ਮੋੜਨਾ।
ਨਹੀਂ, ਨਹੀਂ, ਕਹਿਣਾ ਮੋੜਨਾ ਨਹੀਂ ਚਾਹੀਦਾ।
ਤੇ ਪਾਰਕਾਂ ਦੇ ਵਿੱਚ ਜਿੱਥੇ ਆਲੇ ਦੁਆਲੇ ਮੰਨ ਲਓ ਮਾਹੌਲ ਇੱਦਾਂ ਦਾ ਹੁੰਦਾ, ਪਰ ਤੁਸੀਂ ਹਮੇਸ਼ਾ ਜਿੱਦਾਂ ਕਹਿ ਲਓ ਵੀ ਹਰ ਜਿਹੜਾ ਤੁਹਾਡਾ ਮੈਸੇਜ ਹੈ ਨਾ, ਤੇ ਜਾਂ ਤੁਸੀਂ ਗੁਰੂ ਘਰ ਦੇ ਵਿੱਚ ਰੋਜ਼ ਜਾਂਦੇ ਆ, ਤੇ ਗੁਰੂ ਘਰ ਦੇ ਵਿੱਚੋਂ ਨਿਕਲਦੇ ਸਾਰ ਤੁਹਾਨੂੰ ਕਹਿ ਦਈਦਾ ਇੱਥੇ ਇੱਕ ਮਾੜਾ ਜਿਹੀ ਕੁਛ ਸੁਣਾ ਦਿਓ।
ਜੀ। ਹਾਂਜੀ, ਹਾਂਜੀ। ਜੀ।
ਪਰ ਇਹ ਤੁਹਾਡਾ ਪ੍ਰੇਮ ਆ, ਤੁਹਾਡਾ ਕਹਿ ਲਓ ਵੀ ਨਿਮਰਤਾ ਆ।
ਜੀ, ਜੀ, ਜੀ।
ਤੁਸੀਂ ਜਿਹੜੀਆਂ ਬਾਬਾ ਸਾਹਿਬ ਬਾਰੇ ਗੱਲਾਂ ਦੱਸਦੇ ਹੁੰਦੇ ਨਾ, ਤੇ ਅੱਜ ਤੁਹਾਡੇ ਕੋਲ ਬਹੁਤ ਸੁਣੀਆਂ ਅਸੀਂ।
ਹਾਂਜੀ। ਜੀ।
ਤੇ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ।
ਹਾਂਜੀ, ਬਹੁਤ ਬਹੁਤ ਵਧਾਈਆਂ ਜੀ।
Thank you ਜੀ, ਤੁਹਾਨੂੰ ਵੀ।
ਬਾਬਾ ਸਾਹਿਬ ਦੇ ਜਨਮ ਦਿਨ ਦੀਆਂ।